YouTube ਤੇ, ਤੇ ਸ਼ੇਅਰ, ਫੋਲੋ, ਲਾਈਕ, ਕਮੈਂਟ ਕਰਿਆ ਕਰੋ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ। ਆ ਬਠਿੰਡੇ ਕੱਲ ਕਤਲ ਹੋ ਗਿਆ, ਤੁਹਾਨੂੰ ਖਬਰ ਸੁਣਾਉਣੇ ਆ ਬਠਿੰਡੇ ਦੀ। ਕੱਲ ਇੱਕ ਲੜਕੀ ਦਾ ਬਠਿੰਡੇ ਕਤਲ ਕਰਤਾ। ਕਤਲ ਕੀਤਾ ਵੀ ਘਰ ਵਾਲੇ ਦੇ ਪਾਸ ਹੋ ਗਿਆ ਤੇ ਘਰ ਵਾਲੇ ਨੇ ਕਤਲ ਕਰਕੇ ਘਰ ਵਾਲੀ ਦਾ, ਤੇ ਮੁੜ ਕੇ ਡਰਾਮਾ ਬਹੁਤ ਜ਼ਿਆਦਾ ਰਚਾਇਆ ਗਿਆ ਵੀ ਮੇਰੀ ਘਰ ਵਾਲੀ ਕੋਈ ਮਾਰ ਗਿਆ। ਆਉਂਦੇ ਪਏ ਸੀ, ਉਹਨੂੰ ਕਿਤੇ ਜੰਗਲ ਝਾੜ ਬੂਟਿਆਂ ਦੇ ਵਿੱਚ ਲਿਜਾ ਕੇ ਤੇ ਉੱਥੇ ਉਹਦਾ ਕਤਲ ਕਰਕੇ। ਲੜਕੀ ਦੀ ਉਮਰ ਤੇਈ ਚੌਵੀ ਸਾਲ ਦੱਸੀ ਜਾ ਰਹੀ ਹੈ ਤੇ ਇੱਕ ਬੱਚਾ ਵੀ ਹੈ। ਤਾਂ ਲੜਕੇ ਦੇ ਬਾਅਦ ਦੇ ਵਿੱਚ ਪੁਲਿਸ ਨੇ ਜਦੋਂ ਕੀਤਾ ਤੇ ਪੁਲਿਸ ਨੇ ਉਹ ਕੇਸ ਦੀ ਜਿਹੜੀ ਗੁੱਥੀ ਏ ਉਹ ਲੱਭ ਲਈ ਏ। ਤਾਂ ਉਸ ਲੜਕੀ ਦਾ ਦੋ ਸਾਲ ਦਾ ਬੱਚਾ ਵੀ। ਕਤਲ ਕਰਨ ਦਾ ਮਤਲਬ ਮਸਤਕ ਕੀ ਏ ਵੀ ਜਿਹੜੀ ਉਹ ਲੜਕੀ ਸੀ, ਉਹ ਲੜਕੀ ਦੇ ਕਿਸੇ ਨਾਲ ਨਜਾਇਜ਼ ਸੰਬੰਧ ਸੀ। ਸੰਬੰਧ ਉਹਦੇ ਨਾਲ ਸੀ ਵੀ ਉਸ ਲੜਕੇ ਦਾ ਕੋਈ ਯਾਰ ਸੀ, ਉਹਦੇ ਘਰੇ ਆਉਂਦਾ ਜਾਂਦਾ ਸੀ ਤੇ ਉਹਦੇ ਨਾਲ ਉਸ ਲੜਕੀ ਨੇ ਨਜਾਇਜ਼ ਸੰਬੰਧ ਬਣਾ ਲਏ। ਨਜਾਇਜ਼ ਸੰਬੰਧ ਬਣਾਉਣ ਦੇ ਕਾਰਨ ਉਹ ਘਰ ਵਾਲੀ ਨੂੰ ਰੋਕਦਾ ਸੀ ਕਿ ਤੂੰ ਸੁਧਰ ਜਾ, ਉਹ ਨਹੀਂ ਸੁਧਰੀ। ਫਿਰ ਇੱਕ ਦਿਨ ਆਦਮੀ ਫਿਰ ਗੁੱਸੇ 'ਚ ਆ ਜਾਂਦਾ, ਫਿਰ ਆ ਕੇ ਉਹਨੇ ਲੜਕੀ ਦਾ ਕਤਲ ਕਰਤਾ। ਬਾਕੀ ਬਹੁਤ ਮਾੜਾ ਕੀਤਾ, ਚੰਗਾ ਨਹੀਂ ਕੀਤਾ। ਜੇ ਨਹੀਂ ਤਾਂ ਫਿਰ ਤੁਸੀਂ ਉਹਦੇ ਨਾਲ ਹੀ ਤੋਰ ਦਿਓ, ਹੋਰ ਇਹੋ ਤੋਰਨੀਆਂ ਪੈਣਗੀਆਂ, ਕੀ ਕਰੋਗੇ? ਜਿਹੜੀਆਂ ਨਹੀਂ ਕਤਲ ਹੋ ਗਿਆ, ਜ਼ਿੰਦਗੀ ਉਹ ਤਾਂ ਮਰਨ ਵਾਲੀ ਮਰ ਗਈ। ਜੋ ਲੜਕੀ ਐਡੀ ਸਾਊ ਹੁੰਦੀ। ਫਿਰ ਇੱਕ ਹੋਰ ਵੇਖੋ, ਉਸ ਲੜਕੀ ਨੇ ਪਹਿਲੋਂ ਭੱਜ ਕੇ ਵਿਆਹ ਕਰਾਇਆ ਮੁੰਡੇ ਨਾਲ, ਮਾਂ ਪਿਓ ਦੇ ਜ਼ਬਰਦਸਤੀ ਉਹਦਾ ਵਿਆਹ ਕਰਾਇਆ। ਮਾਂ ਪਿਓ ਨਾਲ ਜ਼ਬਰਦਸਤੀ ਵਿਆਹ ਕਰਾਉਣ ਦੇ ਬਾਵਜੂਦ ਵੀ ਬਾਹਰ ਉਹ ਰਿਲੇਸ਼ਨ ਬਣਾਉਣੋਂ ਨਹੀਂ ਹਟੀ। ਫਿਰ ਵੀ ਉਹਦਾ ਜਿਹੜਾ ਨਹੀਂ ਭਰੀਚਾ ਘਰ, ਉਹਨੇ ਸੋਚਿਆ ਪਤਾ ਨਹੀਂ ਵੀ ਇਹ ਹੁਣ ਮੇਰਾ ਘਰ ਭਰ ਦੇਗਾ। ਇੱਕ ਬੱਚਾ ਵੀ ਇਹ ਕੋਲੇ ਦੋ ਸਾਲ ਦਾ। ਤਾਂ ਸਮਝ ਚੋਂ ਗੱਲ ਬਾਹਰ ਏ ਵੀ ਇਹ ਜਨਾਨੀਆਂ ਚਾਹੁੰਦੀਆਂ ਕੀ ਨੇ ਵੀ ਜੇ ਤੁਹਾਡਾ ਵਿਆਹ ਹੋ ਗਿਆ, ਇੱਕ ਤਾਂ ਤੁਸੀਂ ਮਾਂ ਪਿਓ ਦੇ ਸਿਰ 'ਤੇ ਸੁਆਹ ਪਾ ਕੇ ਵਿਆਹ ਕਰਾਉਂਦੀਆਂ ਜੀ, ਦੂਜੇ ਪਾਸੇ ਤੁਸੀਂ ਵਿਆਹ ਕਰਾ ਕੇ ਫੇਰ ਤੁਸੀਂ ਰਿਲੇਸ਼ਨਸ਼ਿਪ ਬਾਹਰ ਹੋਰ ਵੀ ਰੱਖਣਾ ਚਾਹੁੰਦੀਆਂ ਜੀ। ਤੇ ਫਿਰ ਅਗਲਾ ਸੋਚਦਾ ਵੀ ਇਹ ਮਾਂ ਪਿਓ, ਜਦੋਂ ਤੁਸੀਂ ਭੱਜ ਕੇ ਵਿਆਹ ਕਰਾਉਣੀ ਆ ਨਾ, ਬੰਦੇ ਦੇ ਮਨ 'ਚ ਉਦੋਂ ਹੀ ਗੱਲ ਹੁੰਦੀ ਵੀ ਜੇ ਮਾਂ ਪਿਓ ਦੀ ਨਹੀਂ ਬਣੀ ਤੇ ਬਣਨਾ ਨੇ ਮੇਰੀ ਵੀ ਨਹੀਂ। ਇਹ ਮੇਰੀ ਗੱਲ ਤੁਸੀਂ ਨੋਟ ਕਰ ਲਿਆ ਜੀ। ਹਰ ਬੰਦੇ ਦੇ, ਕਿਸੇ ਬੰਦੇ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਏ। ਉਸ ਕੁੜੀ ਦਾ ਵਸੇਬਾ ਆਉਂਦਾ ਜਿਹੜੀ ਕੁੜੀ ਦਾ ਸਹੁਰਾ ਸੱਸ ਸੰਜੋਗ ਕਰੇ, ਉਸ ਲੜਕੀ ਦਾ ਵਸੇਬਾ ਹੋ ਸਕਦਾ। ਜਿਹੜੀ ਭਜਾ ਕੇ ਲੈ ਕੇ ਆਵੇਗਾ, ਉਹ ਯੂਜ਼ ਕਰਕੇ ਵਰਤ ਕੇ ਮੁੜ ਕੇ ਉਹਨੂੰ ਆਈ ਗਈ ਗਿਣਨੀ ਸ਼ੁਰੂ ਕਰ ਦੇਗਾ। ਤਾਂ ਹੱਦ ਹੋ ਗਈ ਏ। ਹੁਣ ਗਲਤੀ ਇਹਦੇ ਵਿੱਚ ਕਿਹਦੀ ਏ? ਗਲਤੀ ਇਹਦੇ ਵਿੱਚ ਲੜਕੀ ਦੀ ਏ। ਜੇ ਭੱਜ ਕੇ ਵਿਆਹ ਕਰਾਇਆ ਤੇ ਉਹ ਲੜਕੇ ਦਾ ਕੋਈ ਕਸੂਰ ਨਹੀਂ। ਜੇ ਲੜਕੀ ਦਾ ਜੀ ਕੀਤਾ ਤਾਂ ਉਹਨੇ ਆ ਕੇ ਵਿਆਹ ਕਰਾਇਆ ਉਹਦੇ ਨਾਲ।
ਵਿਆਹ ਕਰਾ ਕੇ ਫਿਰ ਵੀ ਨਹੀਂ ਹਟੀ, ਉਹਦੇ ਯਾਰ ਨਾਲ ਰਿਲੇਸ਼ਨਸ਼ਿਪ 'ਚ ਆ ਗਈ। ਜੇ ਤੂੰ ਵਿਆਹ ਕਰਾ ਹੀ ਲਿਆ, ਫਿਰ ਆਪਦੇ ਘਰ ਵਾਲੇ ਦੇ ਨਾਲ ਚਟਾਨ ਵਾਂਗੂ ਖੜ ਜਾ ਵੀ ਜਿਹੜਾ ਇਹ ਘਰ ਵਾਲਾ ਇਹੋ ਹੀ ਮੇਰਾ ਪਿਓ, ਇਹੋ ਹੀ ਮੇਰੀ ਮਾਂ, ਇਹ ਹੀ ਮੇਰਾ ਭਰਾ, ਸਭ ਕੁਝ ਇਹ ਹੀ ਹੈ, ਵੀ ਇਹਦੇ ਮੈਂ ਨਾਲ ਖੜਨਾ, ਮੇਰਾ ਜੋ ਕੁਝ ਹੋਣਾ ਇਹ ਹੀ ਹੈ। ਤੇ ਤੁਸੀਂ ਸਮਝ ਗਏ ਵੀ ਇਹੋ ਕੁਛ ਹੀ ਆਉਂਦੀਆਂ ਨੇ ਵੀ ਸਾਡਾ ਇਹ ਹੀ ਹੈ। ਪਰ ਇਹ ਹੋਣ ਦੇ ਬਾਵਜੂਦ ਵੀ ਤੁਸੀਂ ਫੇਰ ਵੀ ਨਜ਼ਾਰੇ ਲੈਣੋਂ ਨਹੀਂ ਹਟਦੀਆਂ ਵੀ ਇੱਕ ਤਾਂ ਇਹਦੇ ਨਾਲ ਸੰਬੰਧ ਰੱਖੀਏ ਤੇ ਇੱਕ ਅਸੀਂ ਰਿਲੇਸ਼ਨਸ਼ਿਪ ਰੱਖੀਏ, ਤੇ ਦੋ ਦੋ ਕੰਮ ਨਹੀਂ ਚੱਲਣੇ। ਇੱਕ ਮਿਆਨ ਦੇ ਵਿੱਚ ਦੋ ਦੋ ਤਲਵਾਰਾਂ ਨਹੀਂ ਪੈਂਦੀਆਂ। ਤੁਸੀਂ ਜੋ ਮਰਜ਼ੀ ਕਰ ਲਓ, ਆਖਰ ਨੂੰ ਇੱਕ ਨਾ ਇੱਕ ਦਿਨ ਤੁਹਾਨੂੰ ਮੌਤ ਦੀ ਭੇਟ ਚੜ੍ਹਨਾ ਹੀ ਪਏਗਾ। ਠੀਕ ਹੈ। ਫਰੀਦਕੋਟ ਵਾਲੇ ਕੇਸ ਦੇ ਵਿੱਚ ਕੀ ਬਣਿਆ? ਘਰ ਵਾਲਾ ਮਾਰਤਾ, ਰਿਲੇਸ਼ਨਸ਼ਿਪ ਜਿਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀ ਘਰ ਵਾਲੀ, ਉਹਨੂੰ ਵੀ ਧੋਖਾ ਦੇ ਕੇ ਕਿਸੇ ਹੋਰ ਨਾਲ ਰਹਿਣਾ ਚਾਹੁੰਦੀ ਸੀ ਉਹ। ਤਿੰਨ ਤਿੰਨ ਫੈਰ, ਪਤਾ ਨਹੀਂ ਇਹ ਕਿਉਂ ਨਹੀਂ ਭਰਿੰਦਾ, ਇਹ ਕਿਹੋ ਜਿਹਾ ਪਿਆਰ ਇਹਨਾਂ ਦਾ। ਜਿੰਨੇ ਨੁਕਸਾਨ ਹੁੰਦੇ ਪਏ ਨੇ ਸਾਰੇ ਜਨਾਨੀ ਦੇ ਪੈਰ ਉੱਠ ਕੇ ਸੁਨਾਨ ਨੁਕਸਾਨ ਹੁੰਦੇ। ਜਿੰਨੇ ਨੌਜਵਾਨਾਂ ਦੇ, ਜੇ ਨੌਜਵਾਨ ਕਤਲ ਕਰਦੇ ਨੇ ਤੇ ਔਰਤ ਦੇ ਦੁੱਖੋਂ, ਜੇ ਜੇਲ੍ਹਾਂ ਭਰੀਚੀਆਂ ਪਈਆਂ ਨੇ ਔਰਤ ਦੇ ਦੁੱਖੋਂ, ਜੇ ਹੁਣ ਉਹ ਨੌਜਵਾਨ ਦਾ ਕਤਲ ਹੋਇਆ ਤੇ ਉਹ ਔਰਤ ਦੇ ਦੁੱਖ ਤੋਂ ਹੋਇਆ। ਬੰਦੇ ਨੇ ਬੰਦੇ ਦਾ ਕਤਲ ਕੀਤਾ ਜਨਾਨੀ ਦੇ ਕਾਰਨ ਤੋਂ ਹੋਇਆ। ਜੇ ਇਹ ਜਨਾਨੀ ਦਾ ਕਤਲ ਹੋਇਆ ਤੇ ਬੰਦੇ ਦੇ ਕਾਰਨ ਤੋਂ ਹੀ ਹੋਇਆ। ਜੇ ਜਨਾਨੀ ਬੰਦੇ ਨੂੰ ਨਾ ਚਾਹੇ ਦੂਜੇ ਬੰਦੇ ਨੂੰ, ਤਾਂ ਕੋਈ ਬੇਵਕੂਫ ਨਹੀਂ ਜਿਹੜਾ ਕਤਲ ਕਰ ਦੇਗਾ। ਚਾਚੇ ਨੇ ਭਤੀਜੇ ਨਾਲ ਕੁੜੀ ਤੋਰੀ, ਘਰ ਵਾਲੀ ਤੋਰੀ, ਦੋ ਬੱਚਿਆਂ ਦੀ ਮਾਂ ਤੁਹਾਡੇ ਸਾਹਮਣੇ ਸੀ, ਚੰਗਾ ਰਹਿ ਗਿਆ ਉਹ, ਤੋਰ ਦਿੱਤੀ, ਘਰ ਬਹਿਣ ਨਾਲੋਂ ਵਧੀਆ ਹੋ ਗਿਆ। ਨਹੀਂ ਤਾਂ ਇੱਕ ਨਾ ਇੱਕ ਦਿਨ ਉਹ ਵੀ ਡੱਬੇ 'ਚ ਬੰਦ ਪਿਆ ਹੁੰਦਾ। ਇੱਕ ਯੂਪੀ ਦੀ ਖਬਰ ਇਹਦੋਂ ਥੋੜੇ ਦਿਨ ਪਹਿਲੋਂ ਆਈ ਏ, ਉਹ ਵੀ ਇੱਕ ਜਨਾਨੀ ਘਰ ਵਾਲੇ ਰਿਲੇਸ਼ਨਸ਼ਿਪ ਦੇ ਵਿੱਚ ਘਰ ਵਾਲੇ ਨੂੰ ਉੱਤੋਂ ਫੜ ਲਿਆ, ਉਹਦੇ ਸਿਰ 'ਚ ਰਾੜ ਮਾਰੀ, ਆਦਮੀ ਮਰ ਗਿਆ। ਮੁੜ ਕੇ ਉਹਨੂੰ ਕਟਰ ਲਿਆ ਕੇ, ਤੁਸੀਂ ਖਬਰ ਸੁਣੀ, ਮਿੰਟ ਦੀ ਖਬਰ ਆਓ, ਤੁਸੀਂ ਖਬਰ ਸੁਣੀ ਹੋ, ਰਾੜ ਲਿਆ ਕੇ ਤੇ ਉਹਨੂੰ ਲਿਆ ਕੇ ਵੱਢ ਵੱਢ ਕੇ ਵੱਢ ਵੱਢ ਕੇ ਤੇ ਉਹਦੇ ਟੋਟੇ ਬਣਾ ਕੇ ਤੇ ਉਹਨੂੰ ਗਟਰ 'ਚ ਸੁੱਟ ਦਿੱਤਾ। ਉੱਤੋਂ ਜਾ ਕੇ ਦਰਖਾਸਤ ਦੇ ਦਿੱਤੀ ਵੀ ਮੇਰੇ ਘਰ ਵਾਲਾ ਨਹੀਂ ਲੱਭਦਾ। ਤਾਂ ਬੰਦੇ ਦਾ ਕਤਲ ਨਹੀਂ ਲੁਕਿਆ ਲੁਕਿਆ ਰਹਿੰਦਾ, ਬੰਦੇ ਦਾ ਕਤਲ ਸੌ ਸਾਲ ਤੱਕ ਵੀ ਨਿਕਲ ਆਉਂਦਾ। ਤੇ ਜਦੋਂ ਗਟਰ ਦੇ ਵਿੱਚੋਂ ਉਂਗਲਾਂ ਮਿਲੀਆਂ ਤੇ ਉਹਦੇ ਉੱਤੇ ਟੈਟੂ ਬਣਿਆ ਸੀ, ਉਹਨਾਂ ਕਿਹਾ ਇਹਦਾ। ਤੇ ਜਦੋਂ ਜਨਾਨੀ ਨੂੰ ਫੜਿਆ, ਉਹਨੇ ਦੋ ਹੀ ਝੱਲੀਆਂ ਤੇ ਉਹਦੇ ਮੰਨ ਗਈ ਨਾਲ ਦੀ ਨਾਲ ਹੀ। ਉਹ ਦੋਵੇਂ ਹੁਣ ਜੇਲ੍ਹ ਦੇ ਵਿੱਚ ਨੇ। ਅਗਰ ਜਿਹੜੇ ਜੇਲ੍ਹ ਦੇ ਵਿੱਚ ਨੇ ਉਹ ਤਾਂ ਆ ਜਾਣਗੇ, ਵੀਹ ਸਾਲ ਦੀ ਸਜ਼ਾ ਭੋਗ ਕੇ ਵੀ ਆ ਜਾਣਗੇ, ਸਜ਼ਾ ਹੋਈ ਤੇ ਪਿੱਛੇ ਉਹਨਾਂ ਨੂੰ ਛੁੱਟੀ ਵੀ ਮਿਲ ਜੇਗੀ, ਸਾਰਾ ਕੁਝ ਹੋ ਜਾਏਗਾ। ਜਿੰਦੀ ਮਾਂ ਦਾ ਪੁੱਤਰ ਗਿਆ ਚਲਾ, ਉਹਦੀ ਮਾਂ ਦਾ ਪੁੱਤਰ ਤਾਂ ਨਹੀਂ ਆਉਣਾ। ਮੈਂ ਜਨਾਨੀ ਮਰੀ ਦੀ ਤਾਂ ਗੱਲ ਕਰਦਾ ਹੀ ਨਹੀਂ, ਪਰ ਜਿੰਨੇ ਬੰਦੇ, ਜੇ ਬੰਦੇ ਮਰਦੇ ਪਏ ਨੇ ਤੇ ਜਨਾਨੀਆਂ ਦੇ ਦੁੱਖੋਂ, ਜੇ ਜਨਾਨੀਆਂ ਮਰਦੀਆਂ ਪਈਆਂ ਨੇ ਤੇ ਤਾਂ ਵੀ ਆਪਦੀਆਂ ਕਰਤੂਤਾਂ ਤੋਂ। ਤੇ ਜੇ ਇਹ ਆਪਦੀਆਂ ਕਰਤੂਤਾਂ ਨਾ ਕਰਨ ਤੇ ਫਿਰ ਇਹ ਕਦੇ ਵੀ ਕੁਝ ਨਹੀਂ ਹੁੰਦਾ। ਹੁਣ ਕੋਈ ਜ਼ਮੀਨ ਦਾ ਰੌਲਾ ਨਹੀਂ, ਕੋਈ ਵਾਟ ਦਾ ਰੌਲਾ ਨਹੀਂ, ਜਾਂ ਤਾਂ ਚਿੱਟੇ ਦਾ ਰੌਲਾ ਹੈ ਤੇ ਜਾਂ ਰਿਲੇਸ਼ਨਸ਼ਿਪ ਦਾ ਰੌਲਾ। ਜੇ ਤੁਹਾਨੂੰ ਉਹ ਬੰਦਾ ਚੰਗਾ ਲੱਗਦਾ ਜਿਹਦੇ ਨਾਲ ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚ, ਫਿਰ ਤੁਸੀਂ ਉਹਦੇ ਨਾਲ ਚੱਲ ਗਏ, ਉਹਦੇ ਘਰ ਜਾਓ।
ਤੁਸੀਂ ਵਿਆਹ ਹੀ ਉਹਦੇ ਨਾਲ ਕਰਾ ਲਓ, ਫਿਰ ਤੁਸੀਂ ਕਿਉਂ ਦੂਜੇ ਦਾ ਘਰ ਪਾਉਂਦੀਆਂ ਜੇ? ਹੁਣ ਨਹੀਂ ਬੰਦਾ ਨਹੀਂ ਬਰਦਾਸ਼ਤ ਕਰ ਸਕਦਾ, ਜਨਾਨੀ ਨਹੀਂ ਬਰਦਾਸ਼ਤ ਕਰਦੀ। ਜੇ ਬੰਦਾ ਕਿਸੇ ਵਿਆਹ ਬੰਦਾ ਕਿਸੇ ਜਨਾਨੀ ਨਾਲ ਗੱਲ ਕਰੇ ਤਾਂ ਉਹ ਜਨਾਨੀ ਉਹਦੇ ਪੁੱਛਣ ਲੱਗ ਪੈਂਦੀ ਹੈ ਕੌਣ ਹੈ, ਕਿਹਦਾ ਫੋਨ ਹੈ, ਕਿੱਥੋਂ ਆਇਆ ਸੀ, ਉਹਦੇ ਪੁੱਛਣੀ ਸ਼ੁਰੂ ਕਰ ਦਿੰਦੀ ਉਹ।
ਮੈਂ ਚੱਲਿਆ ਅੰਕਲ ਜੀ, ਥੋੜਾ ਸਰਵਿਸ ਸੁਰਵਿਸ।
ਠੀਕ ਆ, ਹਜ਼ਾਰ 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 ਗੱਲਾਂ ਹਜ਼ਾਰ ਹਜ਼ਾਰ ਗੱਲਾਂ ਉਹ ਕਰਦੀ ਏ। ਤੇ ਬੰਦਾ ਕਿਵੇਂ ਬਰਦਾਸ਼ਤ ਕਰ ਲੇਗਾ ਵੀ ਜਨਾਨੀ ਦੇ ਉੱਤੇ ਬੰਦਾ ਬੰਦਾ ਤੁਹਾਨੂੰ ਨੰਗੀ ਹੱਥੀਂ ਫੜ ਲਵੇ ਤੇ ਕਿਵੇਂ ਬਰਦਾਸ਼ਤ ਕਰ ਲੇਗਾ? ਨਹੀਂ ਕਰ ਸਕਦਾ। ਅਗਰ ਬਾਕੀ ਸਾਡੀ ਗਲਤੀ ਸਰਕਾਰ ਦੀ ਏ, ਸਰਕਾਰ ਇਹਦਾ ਕਾਨੂੰਨ ਬਣਾਵੇ, ਕਾਨੂੰਨ ਬਣਾਵੇ, ਇਹਦਾ ਕਾਨੂੰਨ ਬਣਾ ਕੇ ਸਜ਼ਾ ਜਨਾਨੀ ਨੂੰ ਬਰਾਬਰ ਬੰਦੇ ਦੇ ਬੰਦੇ ਦੇ ਮਿਲਣੀ ਚਾਹੀਦੀ। ਬੰਦੇ ਨਾਲੋਂ ਵੱਧ ਜਨਾਨੀ ਨੂੰ ਫਾਂਸੀ ਦੇ ਫੰਦੇ ਤੇ ਚਾੜਨਾ ਚਾਹੀਦਾ। ਸਭ ਤੋਂ ਜ਼ਿਆਦਾ ਅੱਜ ਨੁਕਸਾਨ ਜਨਾਨੀਆਂ ਬੰਦਿਆਂ ਦਾ ਕਰਾ ਰਹੀਆਂ ਨੇ, ਇਹਨਾਂ ਦਾ ਭਰਦਾ ਹੀ ਨਹੀਂ। ਬਾਕੀ ਜੇ ਹੁਣ ਬੰਦਾ ਕੁੜੀਆਂ ਨੂੰ ਨਹੀਂ ਪੜ੍ਹਾਉਂਦਾ ਤੇ ਅਗਲਾ ਦਾ ਵੀ ਯਾਰ ਇਹ ਕੁੜੀਆਂ ਨੂੰ ਪੜ੍ਹਾਉਂਦੇ ਨਹੀਂ, ਧੀਆਂ ਨੂੰ ਗਲਤ ਸਮਝਦੇ ਨੇ, ਧੀਆਂ ਨੂੰ ਇਹ ਪੁੱਤਰਾਂ ਨੂੰ ਚੰਗਾ ਸਮਝਦੇ ਨੇ, ਧੀਆਂ ਨੂੰ ਜੇ ਧੀਆਂ ਨੂੰ ਪੜ੍ਹਾਉਂਦਾ ਤੇ ਧੀਆਂ ਆ ਛੰਦ ਪਰੋਂਦੀਆਂ ਪਈਆਂ ਨੇ, ਰਿਲੇਸ਼ਨਾਂ 'ਚ ਬਣਾ ਕੇ ਤੇ ਮਾਂ ਪਿਓ ਨੂੰ ਵੀ ਸਿਰ 'ਚ ਸੁਆਹ ਪਾ ਜਾਂਦੀਆਂ ਨੇ, ਕੋਰਟ ਮੈਰਿਜ ਕਰਾ ਲੈਂਦੀਆਂ ਨੇ। ਫਿਰ ਕਰਾਉਣਗੀਆਂ ਕਿਹਦੇ ਨਾਲ? ਅਮਲੀ ਨਾਲ, ਜਿਹੜਾ ਪੂਰਾ ਅਮਲੀ ਹੋਵੇਗਾ ਉਹਦਾ ਕੱਖ ਨਾ ਹੋਵੇਗਾ, ਨਾ ਅੱਗਾ ਹੋਵੇਗਾ ਨਾ ਪਿੱਛੋਂ ਦੇ ਨਾਲ। ਤੇ ਵਿਆਹ ਕਰਾ ਕੇ ਕੋਰਟ ਮੈਰਿਜ ਕਰਾ ਕੇ ਪੰਜਾ ਛੇ ਸੱਤ ਮਹੀਨੇ ਮਸਾਂ ਟੱਪਦੇ ਨੇ, ਛੇ ਸੱਤ ਮਹੀਨੇ ਮਸਾਂ ਇੰਨੇ ਇੰਨੇ ਟੱਪਦੇ ਨੇ ਕੋਰਟ ਮੈਰਿਜ ਵਾਲਿਆਂ ਦੇ। ਉਦੋਂ ਪਿੱਛੇ ਫੇਰ ਇਹ ਜਾਂ ਤਾਂ ਜਨਾਨੀ ਮਰ ਜਾਂਦੀ ਜਾਂ ਬੰਦਾ ਮਰ ਜਾਂਦਾ, ਕਿਉਂਕਿ ਫਿੱਕ ਪੈ ਜਾਂਦਾ। ਜਿਹੜੀ ਜਨਾਨੀ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦੀ ਨਾ, ਕਿਸੇ ਨਾਲ ਭੱਜ ਕੇ ਵਿਆਹ ਕਰਾਉਂਦੀ, ਉਸ ਜਨਾਨੀ ਦੇ ਹਰ ਬੰਦੇ ਦੀ ਅੱਖ ਹੋ ਜਾਂਦੀ, ਅਗਲਾ ਦਾ ਯਾਰ ਇਹ ਤਾਂ ਦੂਜੀ ਹੈਗੀ ਏ, ਟਰਾਈ ਮਾਰ ਕੇ ਵੇਖੀਏ। ਟਰਾਈ ਕਿ ਜਦੋਂ ਟਰਾਈ ਮੈਂ ਜਦੋਂ ਸਿਆਣੀ ਹੋਵੇ ਤੇ ਉਹ ਪਾਸੇ ਜਾਏ ਹੀ ਨਾ, ਜਦੋਂ ਟਰਾਈ ਮਾਰਦਾ ਉਦੋਂ ਐਟੋਮੈਟਿਕ ਫਸ ਜਾਂਦੀ, ਫਸ ਜਾਂਦੀ ਫਿਰ ਉਹ ਲੱਗ ਪੈਂਦੀ ਆਪਦਾ ਕੁਝ ਵਿਖਾਉਣ। ਫਿਰ ਇਹ ਵੀ ਨਹੀਂ ਵੀ ਬੰਦੇ ਨੂੰ ਰਾਤ ਨੂੰ ਨੀਂਦ ਦੀਆਂ ਗੋਲੀਆਂ ਤੇ ਸੋਚਦੀਆਂ ਵੀ ਯਾਰ ਨਾਲ ਆਸ਼ਕ ਨਾਲ ਗੱਲਾਂ ਵੀ ਸਾਰੀ ਰਾਤ ਮਾਰੀਏ, ਆਸ਼ਕ ਨੂੰ ਸੁੱਤੀਆਂ ਪਈਆਂ ਆਪਦੇ ਸਾਰੇ ਕੱਪੜੇ ਤਾਰ ਕੇ ਸਰੀਰ ਵੀ ਵਿਖਾਈਏ, ਤੇ ਉੱਤੋਂ ਘਰ ਵਾਲੇ ਨੂੰ ਆਖਣਾ ਨਹੀਂ ਨਹੀਂ ਇਹਨੂੰ ਤਾਂ ਉਹਨੂੰ ਨਹੀਂ ਪਤਾ ਲੱਗਦਾ, ਮੈਂ ਜੋ ਮਰਜ਼ੀ ਕਰਾਂ। ਕਿੱਡੀ ਮਾੜੀ ਗੱਲ ਹੈ। ਇੱਕ ਬੰਦਾ ਤੁਹਾਡਾ ਖਸਮ ਹੈ ਤੁਹਾਡਾ, ਉਹ ਖਸਮ ਤੁਹਾਡਾ ਤੁਹਾਡੀ ਖਾਤਰ ਦਿਹਾੜੀ ਮਿਹਨਤ ਔਖਾ ਹੋ ਕੇ ਪੈਸੇ ਕਮਾ ਕੇ ਲਿਆ ਕੇ ਤੁਹਾਨੂੰ ਦਿੰਦਾ, ਤੇ ਤੁਸੀਂ ਫੇਰ ਵੀ ਜਾ ਕੇ ਆਪਦੀ ਜਿਹੜੀ ਇੱਜ਼ਤ ਜਿਹੜੀ ਚੀਜ਼ ਖਸਮ ਨੇ ਲੈਣੀ ਉਹ ਤੁਸੀਂ ਕਿਸੇ ਨੂੰ ਜਾ ਕੇ ਦੇ ਦਿੰਦੀਆਂ। ਜਦੋਂ ਖਸਮ ਦੀ ਵਾਰੀ ਆਉਂਦੀ ਤੁਸੀਂ ਆਂਦੀਆਂ ਮੇਰਾ ਢਿੱਡ ਪੀੜੇ, ਮੇਰਾ ਲੱਕ ਪੀੜੇ, ਮੇਰੀ ਬਾਂਹ ਪੀੜੇ, ਫੇਰ ਤੁਸੀਂ ਵੀਹ ਵੀ ਪਖੰਡ ਕਰਦੀਆਂ ਜੀ। ਪਿੱਛੇ ਇੱਕ ਸਰਪੰਚ ਦੀ ਦੇਖੋ ਦੀ ਵੀਡੀਓ ਵਾਇਰਲ ਹੋਈ ਸੀ ਨਾ, ਤੇ ਉਹ ਜਨਾਨੀ ਆਂਦੀ ਸੀ ਮੈਂ ਘਰ ਵਾਲੇ ਨੂੰ ਲਾਗੇ ਨਹੀਂ ਆਉਣ ਦਿੰਦੀ, ਮੈਂ ਨਹੀਂ ਮੇਰਾ ਲੱਕ ਪੀੜ ਕਰਦਾ, ਮੇਰੀ ਬਾਂਹ ਪੀੜ ਕਰਦੀ। ਤੇ ਹੁਣ ਉਹ ਜਦੋਂ ਘਰ ਵਾਲੇ ਕੋਲ ਵੀਡੀਓ ਤੇ ਚਲੀ ਜਾਣੀ, ਉਹ ਗਈ ਚਲੀ, ਤੇ ਫਿਰ ਉਹ ਕੀ ਸਮਝੇਗਾ ਵੀ ਮੇਰੀ ਸਾਊ ਘਰ ਵਾਲੀ ਕਿੰਨੀ ਕੁ ਸਾਊ ਸੀ। ਸਮਝੋ, ਸਮਝਣ ਦੀ ਕੁੜੀਓ ਸਮਝ ਦੀ ਲੋੜ ਏ। ਇਹ ਚੀਜ਼ਾਂ ਨਾ ਤੁਹਾਡੀ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਹੋਣਗੀਆਂ ਨਾ ਉਦੋਂ ਤੱਕ ਰਹਿਣੀਆਂ ਨੇ, ਸੋਸ਼ਲ ਮੀਡੀਆ ਦਾ ਯੁੱਗ ਏ, ਉਦੋਂ ਤੱਕ ਹੀ ਰਹਿਣੀਆਂ ਨੇ, ਉਦੋਂ ਤੱਕ ਤੁਸੀਂ ਕਦੇ ਵੀ ਤੁਹਾਡੀ ਸਿਰ 'ਚ ਸੁਆਹ ਪਏਗੀ।
ਠੀਕ ਹੈ? ਤੇ ਇਸ ਕਰਕੇ ਆਪਣੇ ਪੇਜ ਨੂੰ B K T V ਬਾਰਾਂ ਸੌ ਸੱਤਰ ਨੂੰ ਫੋਲੋ ਵੀ ਕਰ ਲਵੋ ਤੇ ਸ਼ੇਅਰ ਵੀ ਕਰ ਦਿਓ ਤੇ ਲਾਈਕ ਕਮੈਂਟ ਵੀ ਕਰੋ। ਤੇ ਬਾਕੀ ਮਿਹਰਬਾਨੀ ਕਰਕੇ ਪ੍ਰਮਾਤਮਾ ਸਮੱਤ ਬਖਸ਼ੇ, ਕਿਸੇ ਦਾ ਘਰ ਨਾ ਉਜੜੇ। ਜਿਹੜਾ ਜੇ ਬੰਦੇ ਨੇ ਜਨਾਨੀ ਮਾਰਤੀ ਤੇ ਉਹ ਵੀ ਮਰ ਗਿਆ, ਜੇ ਬ- ਜਨਾਨੀ ਨੇ ਬੰਦਾ ਮਾਰਤਾ ਤੇ ਉਹ ਵੀ ਮਰ ਗਿਆ। ਹੁਣ ਉਹ ਸੁੱਖਣ ਵਾਲਾ ਘਰ ਸਾਰਾ ਹੀ ਪਿਆ, ਘਰ ਛੱਡ ਕੇ ਉਹਨਾਂ ਦੀ ਪੀੜ੍ਹੀ ਖਤਮ ਹੋ ਗਈ, ਉਹਨਾਂ ਦੀ ਪੀੜ੍ਹੀ ਖਤਮ ਹੋ ਗਈ ਏ। ਤੇ ਉਹ ਅੰਦਰ ਗਈ ਜੇਲ੍ਹ 'ਚ, ਤੇ ਜੇਲ੍ਹ 'ਚ ਵੀ ਸਭ ਕੁਝ ਉਹਦਾ ਹੋਵੇਗਾ, ਪਤਾ ਨਹੀਂ ਕਿੰਨਿਆਂ ਤੋਂ ਲ- ਬੇਇੱਜ਼ਤੀ ਹੋਵੇਗੀ ਉਹਦੀ। ਬੇਇੱਜ਼ਤੀ ਹੋਰ ਕੀ ਹੈ? ਹਰ ਬੰਦੇ ਨੂੰ ਉਹਨੂੰ ਮਾੜੀ ਅੱਖ ਨਾਲ ਵੇਖਣਾ ਵੀ ਉਹ ਹੀ ਹੈ ਜਿਹੜੀ ਆਸ਼ਕ ਦੇ ਮਗਰ ਲੱਗ ਕੇ ਇਹਨੂੰ ਖਸਮ ਨੂੰ ਮਾਰ ਦਿੱਤਾ ਸੀ। ਉਹਦੇ ਮੂੰਹ ਤੇ ਕਹਿਣਗੇ, ਬੋਲ ਨਹੀਂ ਸਕਦੀ। ਕੱਲ ਨੂੰ ਉਹਦੇ ਅਸਕਰ ਤੋਂ ਉਹਦੇ ਬੱਚੇ ਹੋਣੇ ਨੇ, ਉਹਦੇ ਪੋਤਰੇ ਪੋਤਰੀਆਂ ਹੋਣਗੇ, ਅਗਲੇ ਨੇ ਸਾਡੀ ਦਾਦੀ ਆਹ ਕਰਤੂਤਾਂ ਕਰਦੀ ਰਹੀ। ਅੱਜ ਵੀ ਅਸੀਂ ਕਹਿ ਦਿੰਦੇ ਹਾਂ ਨਾ, ਇਹ ਫਲਾਨੇ ਦੀ ਪੋਤਰੀ ਸੀ, ਉਹਦੀ ਦਾਦੀ ਆਹ ਕੁਛ ਕਰਦੀ ਰਹੀ, ਇਹ ਉਹਦੀ ਦਾਦੀ ਤੇ ਗਈ ਹੋ ਗਿਆ, ਕਹਿ ਦਿੰਦੇ ਕਿ ਨਹੀਂ ਆਪਾਂ? ਤੇ ਇਸ ਕਰਕੇ ਪਰਮਾਤਮਾ ਤੁਹਾਨੂੰ ਸੱਤ ਸਮੱਤ ਬਖਸ਼ੇ ਜਨਾਨੀਆਂ ਨੂੰ। ਤੁਹਾਡਾ ਨਹੀਂ ਸਰਦਾ, ਨਹੀਂ ਸਰਦਾ, ਆਪਦੇ ਘਰ ਵਾਲੇ ਨੂੰ ਟਾਈਟ ਕਰੋ। ਉਹਨਾਂ ਵੀ ਇਹਨੂੰ ਚੱਜ ਨਾਲ ਕਰੜਾ ਕਰ, ਇਹ ਮੇ- ਮੇਰਾ ਨਹੀਂ ਉਹ ਗੱਲ ਬਣਦੀ ਪਈ। ਇਹਨੂੰ ਪੂਰੀ ਮ, ਇਹਨੂੰ ਚਾਰਜ ਚੰਗਾ, ਚਾਰਜਰ ਚੰਗਾ ਲਿਆ ਤੇ ਇਹਨੂੰ ਚੰਗੀ ਨਿੱਪਲ ਲਾ ਕੇ ਤੇ ਰੀਝ ਨਾਲ ਚਾਰਜ ਕਰ ਮੇਰੀ ਬੈਟਰੀ ਨੂੰ। ਮੇਰੀ ਬੈਟਰੀ ਨਹੀਂ ਚਾਰਜ ਹੁੰਦੀ ਵੀ ਤੇਰੇ ਤੋਂ ਫੁੱਲ। ਸਮਝ ਗਏ ਗੱਲ? ਤੇ ਇਹ ਬੈਟਰੀ ਚਾਰਜ ਘਰ ਵਾਲਾ ਵੀ ਕਰ ਦੇਗਾ, ਕਿਉਂਕਿ ਉਹਨੂੰ ਕੋਈ ਸਮਝਾ ਦਿਓ ਨਾ। ਘਰ ਵਾਲਾ ਕਈ ਨਾ ਕੀ ਹੁੰਦਾ ਵੀ ਅੱਸੀ ਪਰਸੈਂਟ ਦੇ ਸੱਤਰ ਤੇ ਹੀ ਰੱਖਦਾ, ਬੈਟਰੀ ਨਹੀਂ ਜ਼ਿਆਦਾ ਚਾਰਜ ਕਰਦਾ। ਵੀ ਅਗਲਾ ਜੇ ਜ਼ਿਆਦਾ ਚਾਰਜ ਕਰ ਦੇਂਗੇ ਤੇ ਇਹ ਪਾੜ ਜਾਏਗੀ ਬੈਟਰੀ, ਫੁੱਲ ਜਾਏਗੀ ਜਾਂ ਖਰਾਬ ਹੋਣੀ ਸ਼ੁਰੂ ਹੋ ਜਾਏਗੀ। ਤੇ ਹੁਣ ਉਹਨੂੰ ਕੀ ਪਤਾ ਵੀ ਇਹ ਸੌ ਪਰਸੈਂਟ ਦੇ ਉੱਤੇ ਚਾਰਜ ਕਰਾਉਂਦੀ ਪਈ ਹੈ। ਸਮਝ ਗਏ ਗੱਲ? ਇਹ ਮਿਹਰਬਾਨੀ ਕਰਕੇ ਨਾ ਤੁਸੀਂ ਪਰਮਾਤਮਾ ਆਪਦੇ ਜਵਾਕਾਂ ਲਈ ਵੇਖਿਆ ਕਰੋ, ਬੱਚਿਆਂ ਲਈ ਵੇਖਿਆ ਕਰੋ। ਚੰਗਾ ਲੱਗੇ ਤਾਂ ਸ਼ੇਅਰ ਕਰ ਦਿਆ। ਜਾਂ ਮੈਂ ਫੋਟੋ ਲਾਉਣਾ ਉਹਦੀ ਲੜਕੀ ਦੇ ਉੱਤੇ।